ਸਕਾਂ। ਮੇਰੀ ਭਾਵਨਾ ਵਾ ਕਿ ਮੇਰਾ ਪਰਿਵਾਰ ਆਵੇ।
ਅਰੁਣ ਸਿਨਹਾ। ਡੱਲੇਵਾਲ ਜਿੰਦਾਬਾਦ! ਸਰਦਾਰ ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਸਰਦਾਰ ਡੱਲੇਵਾਲ ਸਾਹਿਬ ਤੇਰੀ ਸੋਚ ਤੇ। ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸੋ ਸਾਰੇ ਬੈਠ ਜਾਈਏ, ਕੋਈ ਆਵਾਜ਼ ਨਾ ਆਵੇ, ਕਿਸੇ ਕਿਸਮ ਦਾ ਕੋਈ ਤੌਖਲਾ ਨਹੀਂ ਰੱਖਣਾ। ਉਹਨਾਂ ਨੇ ਸਟੇਜ ਦੇ ਉੱਪਰ ਆ ਜਾਣੇ। ਤੁਹਾਡੇ ਸਾਰਿਆਂ ਦੇ ਦੀਦਿਆਂ ਨੇ ਇਸ ਕਰਕੇ ਤਕੜੇ ਹੋ ਕੇ ਅੱਜ ਇੱਕ ਤਹੱਈਆ ਲੈ ਕੇ ਜਾਇਓ, ਅੰਦੋਲਨ ਨੂੰ ਪਿੱਛੇ ਨਹੀਂ ਹਟਣ ਦੇਵਾਂਗੇ। ਸੋ ਆਪਣੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਪਹੁੰਚੀਆਂ ਨੇ। ਖੇਤੀਬਾੜੀ ਤੇ ਕਿਸਾਨ ਵਿਕਾਸ ਫਰੰਟ ਦੇ ਪ੍ਰਧਾਨ ਮਹਿੰਦਰ ਹਰਿਆਣੇ ਤੋਂ ਨਰਵਾਣੇ ਦੇ ਰੇਲਵੇ ਸਟੇਸ਼ਨ ਤੇ ਰੋਕਿਆ ਹੋਇਆ ਜੱਥਾ, ਕਿੱਥੇ ਕਿੱਥੇ ਰੋਕ ਲਓਗੇ? ਇਹ ਅੰਦੋਲਨ ਕੇਵਲ ਪੰਜਾਬ ਦਾ ਨਹੀਂ, ਇਹ ਅੰਦੋਲਨ ਦੇਸ਼ ਭਰ ਦੇ ਲੋਕਾਂ ਦਾ ਹੈ। ਇਹ ਦੇਸ਼ ਤੋਂ ਵੀ ਬਾਹਰ ਜਾਣ। ਮੈਂ ਬੇਨਤੀ ਕਰਾਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਲਖਵਿੰਦਰ ਸਿੰਘ ਜੀ ਔਲਖ, ਉਹ ਸਟੇਜ ਤੇ ਆਉਣ। ਲਖਵਿੰਦਰ ਸਿੰਘ ਜੀ ਔਲਖ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੈਸਾ ਹੋ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਡੱਲੇਵਾਲ ਜੀ
ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਡੱਲੇਵਾਲ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ
ਭਾਈ, ਹਟੋ ਯਾਰ, ਇੱਕ ਵਾਰ ਪਿਆਰ ਕਰੋ ਯਾਰ, ਹੱਥ ਜੋੜ ਕੇ ਯਾਰ।
इधर से जाएंगे, भाई, प्लीज भाई, प्लीज।
ਨਹੀਂ ਆਂਦੇ ਬਾਈ, ਟੈਨਸ਼ਨ
ਇੱਥੋਂ ਦੀ ਟੱਪਣਗੇ, ਉੱਧਰ ਨਹੀਂ ਲਿਆ। ਹਾਂ, ਇੱਥੋਂ ਥੋੜਾ ਚੜਾਵਾਂਗੇ।
ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ? ਡੱਲੇਵਾਲ ਜੀ ਜੈਸਾ ਹੋ। ਕਿਸਾਨ ਕਰੀ ਕੋਈ ਨਾ, ਕੋਈ ਨਾ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ, ਕੋਈ ਵੀ ਉੱਠੇ ਨਾ। ਸਭ ਤੱਕ ਗੱਲ ਪਹੁੰਚ ਜਾਣੀ ਉਹਨਾਂ ਦੀ।
ਹੋਈਆਂ ਮੰਗਾਂ ਲਾਗੂ ਕਰਾਉਣ ਵਾਸਤੇ ਅੱਜ ਇਹ ਫੈਸਲਾ ਕੀਤਾ ਹੈ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਲਦੇਵ ਸਿੰਘ ਜੀ ਸਿਰਸਾ। ਸਾਡੇ ਕੋਲੇ ਸੁਖਜਿੰਦਰ ਸਿੰਘ ਜੀ ਖੋਸਾ, ਉਹ ਤਿਆਰ ਰਹਿਣ। ਆਓ ਜੀ।
ਦੋਵੇਂ ਫੋਰਮਾਂ ਦੇ ਸੱਦੇ ਤੇ ਐਸਕੇਐਮ ਨਾਨ ਪੋਲੀਟੀਕਲ ਦਾ ਸਬਰ ਨਾਲ ਸਾਹਮਣਾ ਕਰਦਿਆਂ ਨੂੰ, ਕਿਉਂਕਿ ਲੜਾਈ ਫਸਲਾਂ ਤੇ ਨਸਲਾਂ ਦੀ ਆ, ਜਾਬਰ ਤੇ ਸਬਰ ਦੀ ਆ। ਬੀਜੇਪੀ ਸਰਕਾਰ ਬਹੁਤ ਜ਼ਿਆਦਾ ਜ਼ੁਲਮ ਕਰ ਰਹੀ ਆ, ਅਤਿਆਚਾਰ ਕਰ ਰਹੀ ਆ। ਜਿਵੇਂ ਇਹਦੀ ਤਾਜ਼ਾ ਉਦਾਹਰਨ ਨੂੰ, ਪਰ ਸਰਕਾਰ ਨੇ ਉੱਥੇ ਵੀ ਅਤਿਆਚਾਰ ਦੀ ਕੋਈ ਕਾਸਰ ਨਹੀਂ ਛੱਡੀ। ਜਿਵੇਂ ਐਕਸਪਾਇਰ ਗੈਸ ਦੇ, ਅੱਥਰੂ ਗੈਸ ਦੇ ਗੋਲੇ, ਐਸਐਲ ਦੀਆਂ ਗੋਲੀਆਂ, ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਵੇਂ
ਮੋਹਰ ਲਾਤੀ ਸੀ ਕਿ ਦੋਨੇ ਫੋਰਮ ਜੋ ਮੰਗਾਂ ਤੇ ਲੜਾਈ ਲੜਦੇ ਨੇ, ਉਹ ਜਾਇਜ਼ ਮੰਗਾਂ ਨੇ, ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਨਾਲ ਲੋਕ ਬੈਠੇ ਨੇ। ਔਰ ਮੈਂ ਸਮਝਦਾ ਜੋ ਸਾਡੇ ਤੇ ਅਤਿਆਚਾਰ ਹੋਇਆ ਔਰ ਨਾਨ ਪੋਲੀਟੀਕਲ ਦੀ ਸੋਚ ਤੇ ਮੋਹਰ ਲਾਉਂਦੇ ਹੋਏ ਸੁਖਜੀਤ ਸਿੰਘ ਹਰਦੋ ਝੰਡੇ, ਔਰ ਮੈਂ ਸਮਝਦਾ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਐਡੀ ਵੱਡੀ ਸੋਚ ਅੱਜ ਜਗਜੀਤ ਸਿੰਘ ਡੱਲੇਵਾਲ ਦੀ ਸਾਰੀ ਸੋਚ ਬੈਠੀ ਆ, ਉਹਨਾਂ ਦੀ ਸੋਚ ਪੂਰੇ ਭਾਰਤ ਵਿੱਚ ਚਲੇ ਗਈ ਆ। ਸਾਡੀ ਸੋਚ ਕੀ ਆ ਕਿ ਕਿਸੇ ਕਿਸਾਨ ਦੇ ਪੁੱਤ ਦੇ ਝਰੀਟ ਨਹੀਂ ਆਉਣੀ ਚਾਹੀਦੀ, ਸਾਡੀਆਂ ਕਿੰਨੀਆਂ ਵੀ ਜਾਨਾਂ ਚਲੇ ਜਾਣ। ਅੱਜ ਤੱਕ 7 ਲੱਖ ਕਿਸਾਨ ਖੁਦਕੁਸ਼ੀਆਂ ਕਰ ਗਿਆ। ਉਹ ਖੁਦਕੁਸ਼ੀਆਂ ਨੂੰ ਬੰਦ ਕਰਨ ਲਈ ਜਗਜੀਤ ਸਿੰਘ ਡੱਲੇਵਾਲ ਨੇ ਆਪਣੀ ਜ਼ਿੰਦਗੀ ਲਾਈ ਦਾਅ ਤੇ। ਜਿੱਥੇ ਜਿੱਥੇ ਤੁਸੀਂ ਜਿੱਤ ਵੱਲ ਵਧ ਰਹੇ ਹੋ, ਉੱਥੇ ਉੱਥੇ ਜਗਜੀਤ ਸਿੰਘ ਡੱਲੇਵਾਲ ਹਰ ਮਿੰਟ ਸਕਿੰਟ ਸ਼ਹਾਦਤ ਵੱਲ ਵਧਦੇ ਆ। ਬਹੁਤ ਸਾਰੇ ਕਿੰਤੂ ਪਰੰਤਾਂ ਦੇ ਮੈਂ ਸਕਦਾ ਬਲਦੇਵ ਸਿੰਘ ਵਡਾਲਾ ਸਾਹਿਬ ਨੇ ਅੱਜ ਵੱਡੀ ਮੋਹਰ ਲਾਈ ਆ ਸਟੇਜ ਤੋਂ। ਸੋ ਮੈਂ ਸਮਝਦਾ ਬਸ ਦੋ ਨਾਰੇ ਲਾਉਂਗਾ, ਹਾਜ਼ਰੀ ਲਾਉਣੀ ਸੀ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਜਿੰਦਾਬਾਦ। ਜਗਜੀਤ
ਚਾਲੇ ਪਾਉਣੇ ਚਾਹੀਦੇ ਆ, ਵੱਡਾ ਨੁਕਸਾਨ ਹੋਊਗਾ। ਅੱਜ ਵੀ ਉਹ ਲੋਕ ਕਹਿੰਦੇ ਆ ਕਿ ਵੱਡੀਆਂ ਮੰਗਾਂ, ਠੀਕ ਹੈ, ਅਸੀਂ ਮੰਨਦੇ ਹਾਂ ਵੀ ਵੱਡੀਆਂ ਮੰਗਾਂ ਨੇ, ਪਰ ਇਹ ਨਹੀਂ ਹੈ ਕਿ ਮੰਗਾਂ ਮਨਾਈਆਂ ਨਹੀਂ ਜਾ ਸਕਦੀਆਂ, ਮੰਗਾਂ ਮਨਾਈਆਂ ਜਾ ਸਕਦੀਆਂ। ਜਿਵੇਂ ਅੱਜ ਸਾਡੇ ਸ਼ਰੀਕੀ ਲੋਕ, ਸਬਰ ਵਾਲੇ ਲੋਕ ਵੱਡੀ ਪੱਧਰ ਤੇ ਭਰਾਵੋ ਦੇਸ਼ ਦੇ ਕੋਨੇ-ਕੋਨੇ ਦੇ ਵਿੱਚੋਂ ਤੁਸੀਂ ਪਹੁੰਚੇ ਹੋ, ਵਧਾਈ ਦੇ ਪਾਤਰ ਹੋ ਤੁਸੀਂ ਨੇ। ਇਹ ਸਾਰੇ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਦੇ ਰੋਲਰ ਦੇ ਅੱਗੇ ਆਪਣਾ ਮੰਜਾ ਡਾਹੀ ਬੈਠੇ ਹੈ। ਜਿਹੜਾ ਕੇਂਦਰ ਸਰਕਾਰ ਦਾ ਵਿਕਾਸ ਮੁਖੀ ਰੋਲਰ ਸਾਡੇ ਜਨਤਕ ਖੇਤਰ ਦੇ ਜਿਹੜੇ ਉਹਨੇ ਤੈਅ ਕਰਤੇ ਅਦਾਰੇ ਤੇ ਸਾਡੇ ਖੇਤੀਬਾੜੀ ਸੈਕਟਰ ਵੱਲ ਵਧਣ ਵਾਸਤੇ ਤਿਆਰ ਹੈ, ਉਸ ਵਿਕਾਸ ਮੁਖੀ ਰੋਲਰ ਦੇ ਅੱਗੇ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਮੰਜਾ ਡਾਹਿਆ ਹੋਇਆ ਹੈ। ਤੇ ਭਰਾਵੋ, ਨੀਤੀਆਂ ਪਾਲਿਸੀਆਂ ਦੇ ਖਿਲਾਫ ਲਕੀਰ ਖਿੱਚਵਾਂ ਸੰਘਰਸ਼ ਅੱਜ ਸਾਡੇ ਦੋਵੇਂ ਫੋਰਮਾਂ ਵੱਲੋਂ ਕੀਤਾ ਜਾ ਰਿਹਾ ਹੈ। ਇਹ ਸੰਘਰਸ਼ ਰੁਕਣੇ ਨਹੀਂ। ਕੇਂਦਰ ਦੀ ਸਰਕਾਰ ਕੰਧ ਤੇ ਲਿਖਿਆ ਪੜ੍ਹੇ, ਸੰਘਰਸ਼ ਸਮਾਪਤ ਨਹੀਂ ਹੋਣੇ। ਇਹ ਸੰਘਰਸ਼ ਕੁਰਬਾਨੀਆਂ ਕਰਨਗੇ, ਇਹ ਸੰਘਰਸ਼ ਆਪਦਾ ਜਜ਼ਬਾ ਰੱਖਦੇ ਐ, ਇਹ ਸੰਘਰਸ਼ ਨਵੀਆਂ ਪਾੜਾਂ ਪਾਉਣਗੇ। ਤੇ ਤੁਹਾਡੇ ਕੋਲੋਂ ਸਾਰਿਆਂ ਕੋਲੋਂ ਭਰਾਵੋ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਸ਼ੰਭੂ ਬਾਰਡਰ ਤੋਂ ਸੱਦਾ ਆਉਂਦਾ ਹੈ, ਚਾਹੇ ਖਨੌਰੀ ਬਾਰਡਰ ਤੋਂ ਸੱਦਾ ਆਉਂਦਾ ਹੈ, ਚਾਹੇ ਰਤਨਪੁਰੇ ਬਾਰਡਰ।
सारे मुट्ठी बंद करके जोरदार नारे लगाएंगे ताकि जगजीत सिंह डल्लेवाल जी तक आपकी ऊर्जा पहुंच सके। किसान मजदूर एकता जिंदाबाद, किसान मजदूर एकता जिंदाबाद। डल्लेवाल जी आपकी सोच पे, डल्लेवाल जी आपकी सोच पे। साथियों, आज ये कोई साधारण पंचायत नहीं है। सरदार जगजीत सिंह डल्लेवाल जी की भावना थी कि रोजाना हजारों किसान मेरे से मिलने आते हैं, लेकिन
ਖਾਸ ਕਰਕੇ ਉਹਦਾ ਜਿਹੜਾ ਮੰਗ ਦਾ 3.19 20 ਦਾ 21, ਉਹ ਅਮਿਤ ਸ਼ਾਹ ਦੇ।
ਗ੍ਰਹਿ ਮੰਤਰੀ ਦੇ ਆਰਡਰ ਲੱਗਦਾ ਹੈ। ਸੋ ਜੇ ਸਾਡੀ ਸਰਵਉੱਚ ਅਦਾਲਤ ਵੀ, ਸੁਪਰੀਮ ਕੋਰਟ ਆਫ ਇੰਡੀਆ ਵੀ ਕੇਂਦਰ ਸਰਕਾਰ ਦੀ ਬੋਲੀ ਬੋਲਣ ਲੱਗ ਜਾਏ, ਫਿਰ ਇਤੋਂ ਮੇਰੇ ਲਈ, ਮੇਰੇ ਮਨਾਂ ਲਈ ਇਹ ਸਭ ਤੋਂ ਵੱਡੀ ਗੱਲ ਹੋਊਗੀ।
ਉਸ ਤੋਂ ਬਾਅਦ ਸਾਡੇ ਕੋਲ ਕੋਈ ਜਵਾਬ ਨਹੀਂ ਸੀ। ਅਸੀਂ ਕਿਹਾ, ਠੀਕ ਹੈ, ਜਿਹੜਾ ਤੁਹਾਡਾ ਫੈਸਲਾ, ਡੱਲੇਵਾਲ ਸਾਹਿਬ, ਤੁਹਾਡੀ ਸੋਚ ਹੈ, ਅਸੀਂ ਫੁੱਲ ਡਟ ਕੇ ਪਹਿਰਾ ਦੇਵਾਂਗੇ, ਠੋਕ ਕੇ ਪਹਿਰਾ ਦੇਵਾਂਗੇ ਇਸ ਗੱਲ ਤੋਂ। ਔਰ ਇਹਨਾਂ ਨੂੰ ਤੁਸੀਂ ਐਨਰਜੀ ਦਿੰਦੇ ਰਹੋ ਔਰ ਤੁਹਾਡੀ
ਮੋਰਚੇ ਤੇ
ਕੋਈ ਲੰਗਰ ਨਾ ਛੱਡੀ ਭੈਣ ਚੋਦਾ, ਕੋਈ ਲੰਗਰ ਨਾ ਛੱਡੀ।
ਜਾਮ ਬਹੁਤ ਵੱਡਾ ਖਨੌਰੀ ਬਾਰਡਰ ਤੋਂ ਤੁਸੀਂ ਦੇਖ ਸਕਦੇ ਹੋ, ਸਿਰੇ ਤੋਂ ਸਿਰੇ ਤੱਕ ਪੁਲ ਦਾ ਜਿਹੜਾ ਜਾਮ ਲੱਗਿਆ ਹੋਇਆ ਹੈ, ਦੇਖ ਸਕਦੇ ਹੋ।